ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਚਲੇਸ਼ਵਰ धाम ਜਿਹੜੋ ਕੀ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਪੋਲੇ ਸ਼ੰਕਰ ਨੇ ਦੇਣਾ ਸੀ ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰithvi ਦਾ ਚੱਕਰ ਲਾ ਕੇ ਪਹਿਲਾ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਮਾਤਾ ਪਿਤਾ ਦਾ ਆਦੇਸ਼ ਸੁਣ ਕੇ ਜਦ ਕਿ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ ਉਹ ਇੱਥੇ ਵਿਸ਼ਰਾਮ ਕਰ ਰਹੀ ਸੀ ਜਦੋਂ ਕਿ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕਲਾਸ਼ ਚ ਦੇ ਦਿੱਤਾ ਗਿਆ ਉਸ ਤੋਂ ਬਾਅਦ ਕੀਤੀ ਕੋਟੀ ਦੇਵਤਾ ਇਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸੁਆਮੀ ਨੂੰ ਇੱਥੇ ਆਏ ਨੇ ਅਚਲ ਅਚਲੇਸ਼ਵਰ धाम ਔਰ ਪਹਿਲੀ ਬਾਸ਼ੇ ਗੁਰਨਾਨਕ ਦੇਵ ਜੀ ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਢੇ ਉਹਨਾਂ ਦੀ ਸਿੱਧ ਗੋਸ਼ਟੀ ਹੋਈ ਹੈ ਅੱਜ ਮਹਾ ਸ਼ਿਵਰਾਤਰੀ ਦਾ ਤਿਹਾਰ ਸ੍ਰੀ ਅਚਲੇਸ਼ਵਰ ਮੰਦਿਰ ਕਾਰਜਵਾਟਰ ਟ੍ਰਸਟ ਵੱਲੋਂ 25 ਸਾਲ ਤੋਂ ਬੜੇ ਜੋਰ ਨਾਲ ਮਨਾਇਆ ਜਾਂਦਾ ਹੈ ਔਰ ਲੋਕੀ ਇੱਥੇ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ ਗੁਰਨਾਨਕ ਸਾਹਿਬ ਜਿਹੜੇ ਹੈ ਇਸ ਮ੍ਰਿਤਤ ਸਰੋਵਰ ਤੇ ਸਿੱਧ ਗੋਸ਼ਟੀ ਹੋਈ ਆ ਉਹਨਾਂ ਨੇ ਸਿੱਧਾਂ ਨੂੰ ਉਹਨਾਂ ਨੇ ਭਗਵਾਨ ਨਾਲ ਜੋੜਨ ਦੇ ਵੇਲੇ ਹੀ ਪ੍ਰੇਰਣਾ ਕੀਤੀ ਆ ਜਦ ਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ ਅੱਜ ਦੇ ਦਿਨ ਹੀ ਉਹ ਨਾਨਕਸਾਹ ਬੈਠੇ ਆਏ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਚ ਬਣਿਆ ਔਰ ਇਹ ਗੇਟ ਤੇ ਲਿਖਿਆ ਸੋਨ ਮੇਲਾ ਸ਼ਿਵਰਾਤ ਪਾਪਾ ਚੱਲ ਪਟਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਉਹ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਿਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋ। ਅਸੀਂ ਸਮਝਦੇ ਆਂ ਇਹ ਧਰਤੀ ਬਹੁਤ ਵੱਡੇ ਭਾਗਾ ਵਾਲੀ ਹੈ। ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ, ਤਾਂਤਤ ਸਾਇਸ੍ਰੀ ਗੁਨਾਦ ਦੇ ਜੀ ਮਹਾਰਾਜ ਜੀ ਦਾ ਭਗਵਾਨ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ। ਇਹ ਸਥਾਨ ਦੋਵੇਂ ਜਰੇ ਭਾਈਚਾਰੇ ਸਾਂਝ ਦਾ ਪ੍ਰਤੀਕ ਨੇ। Hindu ਸਖ ਇਕਤਾ ਦਾ ਪ੍ਰਤੀਕ ਨੇ। ਇਹ ਸਾਰੇ ਹੀ ਤਿਉਹਾਰ ਭਾਵੇਂ ਕੋਈ ਸਿੱਖ ਧਰਮ ਦੇ ਹੋਣ, ਭਾਵੇਂ ਕੋਈ Hindu ਭਾਈਚਾਰੇ ਦੇ ਹੋਣ। ਸਾਰੇ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮੇਲ ਪਿਆਕ ਕੇ ਆਪਰੇਮ ਪਿਆਰ ਇਤਫਾਕ ਮੁਹੱਬਤ ਨਾ ਮਨਾਉਂਦੇ ਹਾਂ ਭੰਤਨ ਸਾਹਿਬ ਜੀ ਨੂੰ ਅਨੰਦਦੇਵ ਜੀ ਮਹਾਰਾਜ ਜਦੋਂ ਇੱਥੇ ਆਏ ਨੇ ਉਦੋਂ ਸ਼ਿਵਰਾਤਰੀ ਦਾ ਦਿਹਾੜਾ ਸੀ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੰਸਿਵ ਰਾਤ ਦਾ ਬਾਬਾ ਅਚਲਵਟਾਲੇ ਆਈ ਦਾ ਵਰਣਨ ਕੀਤਾ ਹੈ ਉਹਨਾਂ ਇੱਥੇ ਆ ਕੇ ਜੋ ਸਿਤਾ ਨਾਲ ਗੋਸ਼ਤੀ ਕੀਤੀ ਵਿਚਾਰਾ ਕੀਤੀਆਂ ਰਾਮਾ ਪਰਮਾ ਦਾ ਪਖੰਡਾ ਦਾ ਨਾਸ ਕੀਤਾ ਜਿੰਨਾ ਚੀਜ਼ਾਂ ਦਾ ਖੰਡਨ ਕੀਤਾ ਉਹਨਾਂ ਨੇ ਸਮਝਾਇਆ ਕਿ ਆਹ ਸ਼ਬਦ ਗੁਰੂ ਦੇ ਲਾਡਲਿਹੀਏ ਜੇ ਕੋਈ ਪ੍ਰਾਪਤ ਕਰਨਾ ਹੈ ਤੇ ਗ੍ਰਸਤੀ ਧਰਮ ਅਪਣਾਈਏ ਕਿਉਂਕਿ ਉਸ ਵਕਤ ਦੇ ਜੋਗੀ ਸਨ ਉਹ ਗ੍ਰਸਤੋ ਵਿਰਮੁਖ ਹੋ ਕੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ ਉਹਨਾਂ ਨੇ ਸਾਰੇ ਧਰਮਾਂ ਨੂੰ ਉੱਤਮ ਗ੍ਰਸਤ ਧਰਮ ਨੂੰ ਕਿਹਾ ਸੋ ਅੱਜ ਲੋੜ ਹੈ ਸਾਨੂੰ ਇਹ ਸਾਰੇ ਤਿਆਰ ਮਿਲ ਬੈਠ ਕੇ ਆਪਸ ਵਿੱਚ પ્રેમ ਪਿਆਰ ਫਾਗਨਾ ਮਨੋਣਾ ਚਾਹੀਦੇ ਹਨ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀ ਸ਼੍ਰੀ ਰਾਤਰੀ ਦੇ ਦਿਹਾੜੇ ਦੀ ਸਾਲਾਨਾ ਜੋੜ ਮੇਲਾ ਸਿੱਧਗੋਸ਼ਟ ਦੇ ਪਾਵਨ ਪਵਿੱਤਰ ਦਿਹਾੜੇ ਦੀ ਅਸਮੂਲ ਮਾਨਮਾ ਨਾਮਯਾ 97 ਦੇ ਰੀਤੀਆ ਕਰਾਇਨਾ ਤੋਂ ਮੁਬਾਰਕਬਾਦ ਦੇਣਾ